ਆਵੇ ਨਿੱਤ ਪਵਾੜੇ, ਤਨ ਮਨ ਅੰਦਰ ਰੂਹ ਨੂੰ ਸਾੜੇ। ਪਿਆਰੇ ਵਿਦਿਆਰਥੀ ਸਾਥੀਓ, ਅਸੀਂ ਆਪ ਜੀ ਦੇ ਸਾਹਮਣੇ ਨਸ਼ਾ ਸਕਿੱਟ ਪੇਸ਼ ਕਰਨ ਜਾ ਰਹੇ ਹਾਂ।
ਜਰਦਾ ਹਾਂ ਮੈਂ ਜਰਦਾ ਹਾਂ, ਮੂੰਹ ਦੇ ਅੰਦਰ ਲੜਦਾ ਹਾਂ, ਮੂੰਹ ਦਾ ਕੈਂਸਰ ਬਣਦਾ ਹਾਂ, ਪੱਲੇ ਕੁਝ ਨਹੀਂ ਛੱਡਦਾ ਹਾਂ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਮੇਤੋਂ ਬਚ ਕੇ ਰਹਿਣਾ ਜੀ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਮੇਤੋਂ ਬਚ ਕੇ ਰਹਿਣਾ ਜੀ।
ਸਿਗਰਟ ਹਾਂ ਮੈਂ ਸਿਗਰਟ ਹਾਂ, ਵਾਂਗ ਰੰਗ ਬਦਲਦਾ ਮੈਂ ਗਿਰਗਟ ਹਾਂ। ਜਦੋਂ ਧੂੰਆਂ ਅੰਦਰ ਜਾਂਦਾ ਹੈ ਤਾਂ ਦਿਲ ਮੇਰਾ ਘਬਰਾਉਂਦਾ ਹੈ। ਸਿਗਰਟ ਹਾਂ ਮੈਂ ਸਿਗਰਟ ਹਾਂ, ਵਾਂਗ ਰੰਗ ਬਦਲਦੀ ਗਿਰਗਟ ਹਾਂ। ਤੁਹਾਨੂੰ ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ। ਤੁਹਾਨੂੰ ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ।
ਅਫੀਮ ਹਾਂ ਮੈਂ ਅਫੀਮ ਹਾਂ, ਚੰਗੀ ਨਹੀਂ ਕੋਈ ਚੀਜ਼ ਆ। ਰੰਗ ਮੇਰਾ ਕਾਲਾ ਹੈ, ਕਰਦੀ ਕਾਲਾ ਮਾਲਾ ਹੈ। ਖਾ ਕੇ ਹੀ ਚੱਕਰ ਆ ਜਾਵੇ, ਉਲਟੀ ਆਵੇ, ਦਿਲ ਘਬਰਾਵੇ। ਅਫੀਮ ਹਾਂ ਮੈਂ ਅਫੀਮ ਹਾਂ, ਚੰਗੀ ਨਹੀਂ ਕੋਈ ਚੀਜ਼ ਆ। ਤੁਹਾਨੂੰ ਕਿਸੇ ਨੇ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ। ਤੁਹਾਨੂੰ ਕਿਸੇ ਨੇ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ।
ਹਾਂ ਮੈਂ ਭੰਗ ਹਾਂ, ਮੈਂ ਕਰਦੀ ਸਭ ਨੂੰ ਤੰਗ ਹਾਂ। ਕਰਕੇ ਸਾਰੇ ਰਾਹ ਬੰਦ ਮੈਂ ਕਰਾਂ ਦਿਮਾਗ ਨੂੰ ਤੰਗ ਹਾਂ। ਭੰਗ ਹਾਂ ਮੈਂ ਭੰਗ ਹਾਂ, ਮੈਂ ਕਰਦੀ ਸਭ ਨੂੰ ਤੰਗ ਹਾਂ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ।
ਸਟਾਰਟ।
ਸ਼ਰਾਬ ਹਾਂ ਮੈਂ ਸ਼ਰਾਬ ਹਾਂ, ਕਰਦੀ ਕੰਮ ਖਰਾਬ ਹਾਂ। ਮੈਂ ਦਿਮਾਗ ਹਿਲਾ ਦਿੰਦੀ ਹਾਂ, ਘਰ 'ਚ ਪੁਆੜੇ ਪਾ ਦਿੰਦੀ ਹਾਂ। ਸ਼ਰਾਬ ਹਾਂ ਮੈਂ ਸ਼ਰਾਬ ਹਾਂ, ਕਰਦੀ ਕੰਮ ਖਰਾਬ ਹਾਂ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ। ਕਿਸੇ ਨਾ ਕਹਿਣਾ ਜੀ, ਮੈਥੋਂ ਬਚ ਕੇ ਰਹਿਣਾ ਜੀ।
ਨਸ਼ਾ ਚਿੱਟਾ ਹਾਂ ਮੈਂ ਚਿੱਟਾ ਹਾਂ, ਨਸ਼ਾ ਮੈਂ ਚਿੱਟਾ ਹਾਂ ਮੈਂ ਚਿੱਟਾ ਹਾਂ, ਨਸ਼ਾ ਮੈਂ ਖੱਟਾ ਮਿੱਠਾ ਹਾਂ।
ਖੱਟਾ ਮਿੱਠਾ।
ਜਿਸ ਨੇ ਮੈਨੂੰ ਅੰਦਰ ਸੁੱਟਿਆ, ਉਸ ਦਾ ਘਰ ਮੈਂ ਲੁੱਟ ਕੇ ਸੁੱਟਿਆ। ਖਹਿੜਾ ਮੈਂ ਨਾ ਛੱਡਦਾ ਹਾਂ, ਕਬਰਾਂ ਤੱਕ ਮੈਂ ਖੜਦਾ ਹਾਂ। ਚਿੱਟਾ ਹਾਂ ਮੈਂ ਚਿੱਟਾ ਹਾਂ, ਨਸ਼ਾ ਮੈਂ ਖੱਟਾ ਮਿੱਠਾ ਹਾਂ।
ਤੁਹਾਨੂੰ ਹੋਰ
ਕਿਸੇ ਨੇ ਕਹਿਣਾ ਜੀ, ਮੇਰੇ ਤੋਂ ਬਚ ਕੇ ਰਹਿਣਾ। ਤੁਹਾਨੂੰ ਹੋਰ ਕਿਸੇ ਨੇ ਕਹਿਣਾ ਜੀ, ਮੇਰੇ ਤੋਂ ਬਚ ਕੇ ਰਹਿਣਾ ਜੀ।
ਸਟਾਰਟ।
ਭੁੱਕੀ ਹਾਂ ਮੈਂ ਭੁੱਕੀ ਹਾਂ, ਮੈਂ ਮੱਤ ਮਾਰਦਾ ਸੁੱਕੀ ਹਾਂ। ਜਿਸਨੇ ਮੇਰਾ ਸੇਵਨ ਕੀਤਾ, ਉਸਦਾ ਮੈਂ ਕੁਝ ਰਹਿਣ ਨਹੀਂ ਦਿੱਤਾ। ਭੁੱਕੀ ਹਾਂ ਮੈਂ ਭੁੱਕੀ ਹਾਂ, ਮੈਂ ਮੱਤ ਮਾਰਦਾ ਸੁੱਕੀ ਹਾਂ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਤੁਸੀਂ ਮੇਥੋਂ ਬਚ ਕੇ ਰਹਿਣਾ। ਤੁਹਾਨੂੰ ਹੋਰ ਕਿਸੇ ਨਾ ਕਹਿਣਾ ਜੀ, ਤੁਸੀਂ ਮੇਥੋਂ ਬਚ ਕੇ ਰਹਿਣਾ ਜੀ।
ਸਾਥੀਓ, ਜੇ ਲੈਣਾ ਜ਼ਿੰਦਗੀ ਆਨੰਦ,
ਤਾਂ ਕਰ ਦਿਓ ਨਸ਼ਿਆਂ ਨੂੰ ਬੰਦ।
ਸਾਥੀਓ, ਜੇ ਲੈਣਾ ਜ਼ਿੰਦਗੀ ਆਨੰਦ,
ਤਾਂ ਕਰ ਦਿਓ ਨਸ਼ਿਆਂ ਨੂੰ ਬੰਦ।